ਸੋਵੀਅਤ ਯੂਨੀਅਨ, ਇੱਕ ਅਜਿਹਾ ਦੇਸ਼ ਜੋ ਕਦੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸੀ। ਪਰ ਇਸ ਤਾਕਤ ਦੇ ਸਾਏ ਹੇਠਾਂ ਲੁਕਿਆ ਹੋਇਆ ਸੀ ਭੁੱਖ, ਡਰ, ਜੰਗ ਅਤੇ ਗਰੀਬੀ। ਉਹਨਾਂ ਸਾਲਾਂ ਵਿੱਚ ਜੰਮੇ ਲੱਖਾਂ ਲੋਕ ਡਰ ਨਾਲ ਜਿਉਂਦੇ ਸਨ। ਪਰ ਇੱਕ ਅਜਿਹਾ ਬੱਚਾ ਸੀ ਜੋ ਵੱਡਾ ਹੋ ਕੇ ਡਰ ਨਹੀਂ, ਸਹਿਮ ਜਾਂਦਾ ਸੀ। ਉਸ ਤੋਂ ਬਾਅਦ ਉਹ ਖੁਦ ਇੱਕ ਡਰ ਬਣ ਗਿਆ। ਉਹ ਸੀ ਅੰਦਰੀ ਚਿਕਾਤਿਲੋ, ਜਿਸ ਦਾ ਨਾਮ ਅੱਜ ਵੀ ਰਸ਼ੀਆ ਵਿੱਚ ਡਰ ਨਾਲ ਬੁਲਾਇਆ ਜਾਂਦਾ ਹੈ। ਇੱਕ ਐਸਾ ਦੈਂਤ ਜਿਸ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਪੰਜਾਹ ਤੋਂ ਵੱਧ ਬੱਚਿਆਂ ਅਤੇ ਔਰਤਾਂ ਨੂੰ ਮਾਰ ਦਿੱਤਾ ਸੀ। ਲੋਕਾਂ ਨੇ ਉਸ ਦਾ ਨਾਮ ਰੱਖਿਆ ਸੀ ਦਾ ਬੁਚਰ ਆਫ ਰੋਸਤੋਵ ਅਤੇ ਦਾ ਰੈੱਡ ਰਿਪਰ। ਇਹ ਕਹਾਣੀ ਕੇਵਲ ਕਾਤਲਾਂ ਦੀ ਨਹੀਂ ਹੈ। ਇਹ ਕਹਾਣੀ ਹੈ ਬਚਪਨ ਦੇ ਜ਼ਖਮਾਂ ਦੀ, ਮਨੋਵਿਗਿਆਨਕ ਦੀ ਅਤੇ ਉਸ ਹਨੇਰੇ ਦੀ ਜੋ ਇੱਕ ਮਨੁੱਖ ਨੂੰ ਦੈਂਤ ਬਣਾ ਸਕਦਾ ਹੈ। ਉੱਨੀ ਸੌ ਛੱਤੀ ਵਿੱਚ ਅੰਦਰੇਈ ਚਿਕਾਤਿਲੋ ਇੱਕ ਬਹੁਤ ਗਰੀਬ ਪਰਿਵਾਰ ਵਿੱਚ ਜੰਮਿਆ। ਉਹ ਸਮਾਂ ਸੀ ਹੋਲੋਡੋਮੋਰ ਫੇਮਿਨ ਦਾ, ਇੱਕ ਐਸੀ ਭਿਆਨਕ ਭੁੱਖਮਰੀ ਜਿਸ ਵਿੱਚ ਲੱਖਾਂ ਲੋਕ ਸੜਕਾਂ 'ਤੇ ਮਰ ਰਹੇ ਸਨ। ਇੱਕ ਵਾਰੀ ਚਿਕਾਤਿਲੋ ਦੀ ਮਾਂ ਨੇ ਉਸ ਨੂੰ ਕਿਹਾ ਕਿ ਉਸ ਦਾ ਵੱਡਾ ਭਰਾ ਸਟੀਫਨ ਭੁੱਖ ਨਾਲ ਨਹੀਂ ਮਰਿਆ ਸੀ, ਬਲਕਿ ਉਸ ਦੇ ਪੜੋਸੀਆਂ ਨੇ ਉਸ ਨੂੰ ਮਾਰ ਕੇ ਖਾ ਗਏ ਸਨ। ਇਹ ਇੱਕ ਹਕੀਕਤ ਸੀ ਜਾਂ ਇੱਕ ਮਾਂ ਦਾ ਡਰ, ਇਹ ਕਿਸੇ ਨੂੰ ਨਹੀਂ ਪਤਾ ਸੀ। ਪਰ ਇੱਕ ਬੱਚੇ ਦੇ ਦਿਮਾਗ ਵਿੱਚ ਬਣੀ ਇੱਕ ਇਹ ਗੱਲ ਇੱਕ ਜ਼ਖਮ ਬਣ ਗਈ ਸੀ। ਇੱਕ ਦਹਿਸ਼ਤ ਸੀ, ਅੰਧੇਰਾ ਸੀ ਅਤੇ ਇੱਕ ਅਜਿਹੀ ਤਸਵੀਰ ਸੀ ਜੋ ਕਦੇ ਮਿਟ ਨਾ ਸਕੀ। ਚਿਕਾਤਿਲੋ ਬਚਪਨ ਵਿੱਚ ਭੁੱਖਾ ਸੌਂਦਾ ਸੀ, ਨੰਗੇ ਪੈਰ ਸਕੂਲ ਜਾਂਦਾ ਸੀ ਅਤੇ ਹਰ ਰੋਜ਼ ਮਾਰ ਖਾਂਦਾ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਡਰ ਹੁੰਦਾ ਸੀ, ਪਰ ਦਿਲ ਵਿੱਚ ਗੁੱਸਾ ਅਤੇ ਤੜਪ ਵਧ ਰਹੀ ਸੀ। ਸਕੂਲ ਵਿੱਚ ਚਿਕਾਤਿਲੋ ਨੂੰ ਤੰਗ ਕੀਤਾ ਜਾਂਦਾ ਸੀ। ਉਹ ਕਮਜ਼ੋਰ, ਪਤਲਾ, ਡਰਪੋਕ ਅਤੇ ਸ਼ਰਮੀਲਾ ਸੀ। ਲੋਕ ਉਸ ਨੂੰ ਚੂਹਾ ਕਹਿੰਦੇ ਸਨ। ਉਹ ਕਿਸੇ ਵੀ ਕੁੜੀ ਨਾਲ ਕੋਈ ਵੀ ਰਿਸ਼ਤਾ ਬਣਾਉਣ ਵਿੱਚ ਅਸਫਲ ਰਿਹਾ। ਜਦੋਂ ਉਹ ਕਦੇ ਕਿਸੇ ਕੁੜੀ ਦੇ ਨੇੜੇ ਜਾਂਦਾ ਤਾਂ ਉਸ ਦੀ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਅਤੇ ਉਸ ਦਾ ਸਰੀਰ ਇਹ ਗੱਲ ਨਹੀਂ ਮੰਨਦਾ ਸੀ। ਉਸ ਦੇ ਸਰੀਰ ਅੰਦਰ ਸ਼ਰਮ ਇੱਕ ਹੋਰ ਤੋੜ ਪੈਦਾ ਕਰ ਰਹੀ ਸੀ। ਅੰਦਰੇਈ ਚਿਕਾਤਿਲੋ ਨੇ ਇੱਕ ਇੰਟਰਵਿਊ ਵਿੱਚ ਬਾਅਦ ਵਿੱਚ ਕਿਹਾ ਸੀ, "ਮੈਂ ਆਪਣੀ ਬੇਬਸੀ ਤੋਂ ਨਫ਼ਰਤ ਕਰਦਾ ਸੀ। ਮੈਂ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰਦਾ ਸੀ।" ਇਹ ਨਫ਼ਰਤ, ਇਹ ਬੇਬਸੀ, ਇਹ ਤੜਪ ਹੌਲੀ-ਹੌਲੀ ਉਸ ਨੂੰ ਅੰਦਰੋਂ ਮਰਦੀ ਹੋਈ ਰੂਹ ਨਾ ਬਣਾ ਕੇ ਇੱਕ ਖੌਫ਼ਨਾਕ ਦੈਂਤ ਬਣਾ ਰਹੀ ਸੀ। ਕਿਸੇ ਵੀ ਦੈਂਤ ਦੀ ਸ਼ੁਰੂਆਤ ਇੱਕ ਛੋਟੇ ਖ਼ਿਆਲ ਤੋਂ ਹੁੰਦੀ ਹੈ। ਚਿਕਾਤਿਲੋ ਨਾਲ ਵੀ ਕੁਝ ਐਸਾ ਹੀ ਹੋਇਆ।
ਇੱਕ ਦਿਨ ਸਕੂਲ ਦੇ ਨੇੜੇ ਇੱਕ ਛੋਟੀ ਜਿਹੀ ਕੁੜੀ ਨਾਲ ਉਸ ਦੀ ਝੜਪ ਹੋ ਗਈ। ਉਹ ਕੁੜੀ ਡਰੀ ਅਤੇ ਚੀਕੀ ਅਤੇ ਫਿਰ ਰੋਣ ਲੱਗ ਪਈ, ਅਤੇ ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਚਿਕਾਤਲੋ ਦੇ ਅੰਦਰ ਕੁਝ ਟੁੱਟ ਗਿਆ। ਉਸ ਨੇ ਪਹਿਲੀ ਵਾਰ ਅਜੀਬ, ਪਾਪ ਭਰੀ ਖੁਸ਼ੀ ਮਹਿਸੂਸ ਕੀਤੀ। ਕਈ ਸੀਰੀਅਲ ਕਿਲਰ ਵਿੱਚ ਦਰਦ ਦੇਖ ਕੇ ਖੁਸ਼ੀ ਮਹਿਸੂਸ ਕਰਨਾ ਇਹ ਪਹਿਲਾ ਕਦਮ ਹੁੰਦਾ ਹੈ, ਜੋ ਉਹਨਾਂ ਨੂੰ ਮਨੁੱਖਤਾ ਤੋਂ ਦੂਰ ਇੱਕ ਹਨੇਰੇ ਵਿੱਚ ਧੱਕ ਦਿੰਦਾ ਹੈ। ਚਿਕਾਤਲੋ ਲਈ ਇਹ ਖ਼ਿਆਲ ਉਸ ਦੀ ਜ਼ਿੰਦਗੀ ਦਾ ਸਭ ਤੋਂ ਖ਼ਤਰਨਾਕ ਮੋੜ ਸੀ। ਵੱਡਾ ਹੋ ਕੇ ਉਹ ਇੱਕ ਟੀਚਰ ਬਣ ਗਿਆ, ਪਰ ਉਹ ਅਜੇ ਵੀ ਡਰਪੋਕ, ਸ਼ਰਮੀਲਾ ਅਤੇ ਅੰਦਰੋਂ ਖਾਲੀ ਸੀ। ਸਕੂਲ ਦੀਆਂ ਕੁੜੀਆਂ ਨਾਲ ਗੱਲ ਕਰਨ 'ਤੇ ਉਸ ਨੂੰ ਪਸੀਨਾ ਆ ਜਾਂਦਾ ਸੀ। ਇੱਕ ਵਾਰ ਇੱਕ ਛੋਟੀ ਕੁੜੀ ਨੂੰ ਗਲਤ ਤਰੀਕੇ ਨਾਲ ਛੋਹਿਆ, ਪਰ ਕਿਸੇ ਨੇ ਉਸ ਦਾ ਦੋਸ਼ ਨਹੀਂ ਲਗਾਇਆ। ਉਹ ਕੇਵਲ ਨੌਕਰੀ ਤੋਂ ਕੱਢਿਆ ਗਿਆ। ਉਹ ਬਚ ਗਿਆ ਅਤੇ ਉਸ ਦਾ ਕੌਨਫੀਡੈਂਸ ਵਧਣ ਲੱਗਾ ਸੀ। ਉਸ ਤੋਂ ਬਾਅਦ ਸਾਲ ਆਇਆ ਉੱਨੀ ਸੌ ਅਠੱਤਰ, ਉਹ ਸਮਾਂ ਜਦੋਂ ਚਿਕਾਤਲੋ ਇੱਕ ਦੈਂਤ ਵਿੱਚ ਬਦਲ ਗਿਆ। ਇੱਕ ਨੌਂ ਸਾਲ ਦੀ ਕੁੜੀ, ਜਿਸ ਦਾ ਨਾਮ ਲੀਨਾ ਸੀ, ਉਹ ਇਕੱਲੀ ਘਰ ਜਾ ਰਹੀ ਸੀ। ਚਿਕਾਤਲੋ ਨੇ ਉਸ ਨੂੰ ਬਹਾਨੇ ਨਾਲ ਬੁਲਾਇਆ ਅਤੇ ਕਿਹਾ, "ਮੈਂ ਤੇਰੇ ਲਈ ਕੁਝ ਲੈ ਕੇ ਆਇਆ ਹਾਂ, ਤੈਨੂੰ ਦਿਖਾਉਣਾ ਚਾਹੁੰਦਾ ਹਾਂ।" ਉਹ ਉਸ ਨੂੰ ਜੰਗਲ ਦੇ ਨੇੜੇ ਲੈ ਗਿਆ। ਉੱਥੇ ਉਸ ਨੂੰ ਰੋਣ, ਚੀਕਣ ਅਤੇ ਭੱਜਣ ਤੋਂ ਅਸਮਰੱਥ ਕੀਤਾ ਅਤੇ ਉਸ ਦੇ ਟੁਕੜੇ-ਟੁਕੜੇ ਕਰ ਦਿੱਤੇ। ਉਸ ਤੋਂ ਬਾਅਦ ਚਿਕਾਤਲੋ ਨੇ ਇਹ ਮਹਿਸੂਸ ਕੀਤਾ ਕਿ ਜਦੋਂ ਉਸ ਨੇ ਉਸ ਖੂਨ ਦੀ ਗਰਮੀ ਨੂੰ ਛੋਹਿਆ ਤਾਂ ਆਪਣੇ ਆਪ ਨੂੰ ਬਹੁਤ ਖੁਸ਼ੀ ਮਹਿਸੂਸ ਕੀਤਾ। ਇਹ ਨਵਾਂ ਸੁੱਖ ਉਸ ਦੀ ਆਦਤ ਬਣ ਗਿਆ ਅਤੇ ਉਹ ਫਿਰ ਇਸ ਤਰੀਕੇ ਨਾਲ ਕਦੇ ਵੀ ਨਹੀਂ ਰੁਕਿਆ। ਉੱਨੀ ਸੌ ਅਠੱਤਰ ਵਿੱਚ ਪਹਿਲਾ ਕਤਲ ਕਰਨ ਤੋਂ ਬਾਅਦ ਚਿਕਾਤਲੋ ਕੁਝ ਸਾਲ ਚੁੱਪ ਰਿਹਾ, ਪਰ ਉੱਨੀ ਸੌ ਇਕਿਆਸੀ ਤੋਂ ਉੱਨੀ ਸੌ ਨੱਬੇ ਤੱਕ ਉਸ ਦੀ ਦੈਂਤ ਭਰੀ ਭੁੱਖ ਕੰਟਰੋਲ ਤੋਂ ਬਾਹਰ ਹੋ ਗਈ ਸੀ। ਉਹ ਇੱਕ ਸ਼ਿਕਾਰੀ ਵਾਂਗ ਸੋਚਦਾ ਸੀ। ਉਸ ਦਾ ਸ਼ਿਕਾਰ ਸੀ ਬੱਚੇ, ਕਮਜ਼ੋਰ ਕੁੜੀਆਂ ਅਤੇ ਕਮਜ਼ੋਰ ਲੋਕ। ਉਹ ਜੰਗਲਾਂ ਵਿੱਚ, ਬੱਸ ਸਟਾਪਾਂ 'ਤੇ, ਰੇਲਵੇ ਸਟੇਸ਼ਨਾਂ ਦੇ ਨੇੜੇ ਆਪਣਾ ਸ਼ਿਕਾਰ ਲੱਭਦਾ ਰਹਿੰਦਾ ਸੀ। ਉਸ ਦਾ ਟਾਰਗੇਟ ਇੱਕੋ ਜਿਹਾ ਹੁੰਦਾ ਸੀ: ਇਕੱਲਾ ਬੱਚਾ, ਇਕੱਲੀ ਕੁੜੀ ਜਾਂ ਉਹ ਵਿਅਕਤੀ ਜੋ ਭੱਜ ਨਹੀਂ ਸਕਦਾ ਸੀ। ਉਹ ਉਹਨਾਂ ਨੂੰ ਮਿੱਠੇ ਸ਼ਬਦਾਂ ਨਾਲ ਫਸਾਉਂਦਾ ਸੀ, "ਆਓ, ਮੈਂ ਤੁਹਾਨੂੰ ਘਰ ਛੱਡ ਦਿੰਦਾ ਹਾਂ, ਮੇਰੇ ਕੋਲ ਖਿਡੌਣੇ ਹਨ, ਮੈਨੂੰ ਰਸਤਾ ਪੁੱਛਣਾ ਸੀ।" ਜ਼ਿਆਦਾਤਰ ਬੱਚੇ ਉਸ ਦੀ ਗੱਲਾਂ ਵਿੱਚ ਆ ਜਾਂਦੇ ਸਨ। ਉਹ ਉਹਨਾਂ ਨੂੰ ਲੈ ਕੇ ਜੰਗਲਾਂ ਜਾਂ ਖੰਡਰਾਂ ਵਿੱਚ ਪਹੁੰਚ ਜਾਂਦਾ ਸੀ, ਜਿੱਥੇ ਕੋਈ ਨਹੀਂ ਹੁੰਦਾ ਸੀ। ਫਿਰ ਸ਼ੁਰੂ ਹੁੰਦਾ ਸੀ ਦਰਦ, ਖੂਨ ਅਤੇ ਬੇਰਹਿਮੀ ਦਾ ਹਨੇਰਾ ਖੇਡ। ਚਿਕਾਤਲੋ ਕਤਲ ਕਰਨ ਤੋਂ ਬਾਅਦ ਕੁਝ ਗਹਿਰੇ ਸਾਈਨ ਛੱਡਦਾ ਸੀ, ਜਿਵੇਂ ਕਿ ਗਲੇ ਦੇ ਉੱਤੇ ਗਹਿਰੇ ਕੱਟ, ਸਿਰ ਉੱਤੇ ਚੋਟਾਂ, ਸਰੀਰ ਉੱਤੇ ਵਾਰ-ਵਾਰ ਵਾਰੇ ਗਏ ਛੁਰਿਆਂ ਦੇ ਵਾਰ, ਕੁਝ ਅੰਗ ਗਾਇਬ ਹੁੰਦੇ ਸਨ, ਮੂੰਹ ਅਤੇ ਨੱਕ ਦੇ ਨੇੜੇ ਗਹਿਰੇ ਜ਼ਖ਼ਮ ਹੁੰਦੇ ਸਨ। ਜਾਂਚ ਵਿੱਚ ਇਹ ਵੀ ਮਿਲਿਆ ਸੀ ਕਿ ਉਹ ਕਈ ਵਾਰ ਖੂਨ ਵੀ ਪੀਂਦਾ ਸੀ। ਸ਼ਹਿਰ ਵਿੱਚ ਇਹ ਦਹਿਸ਼ਤ ਫੈਲ ਗਈ ਸੀ। ਲੋਕ ਕਹਿੰਦੇ ਸਨ, "ਇਹ ਮਨੁੱਖ ਨਹੀਂ, ਕੋਈ ਸ਼ੈਤਾਨ ਹੈ।"
ਉੱਨੀ ਸੌ ਅੱਸੀ ਤੋਂ ਉੱਨੀ ਸੌ ਨੱਬੇ ਤੱਕ ਲਗਭਗ ਹਰ ਮਹੀਨੇ ਇੱਕ ਨਵੀਂ ਲਾਸ਼ ਇੱਕ ਨਵੇਂ ਜੰਗਲ ਵਿੱਚ ਮਿਲਦੀ ਸੀ। ਕਦੇ ਲਾਸ਼ ਰੇਲਵੇ ਟਰੈਕਾਂ ਦੇ ਨੇੜੇ, ਕਦੇ ਦਰਿਆ ਦੇ ਕੰਢਿਆਂ ਉੱਪਰ ਜਾਂ ਕਦੇ ਬੂਟਿਆਂ ਵਿੱਚ ਲੁਕੋਈ ਹੁੰਦੀ ਸੀ। ਲੋਕ ਘਰੋਂ ਬਾਹਰ ਨਿਕਲਣ ਤੋਂ ਡਰਦੇ ਸਨ। ਸਕੂਲਾਂ ਨੇ ਬੱਚਿਆਂ ਨੂੰ ਕਿਹਾ ਸੀ, ਕਿਸੇ ਅਜਨਬੀ ਬੰਦੇ ਨਾਲ ਨਾ ਜਾਣ। ਉਸ ਤੋਂ ਬਾਅਦ ਸਾਲ ਆਉਂਦਾ ਹੈ ਉੱਨੀ ਸੌ ਚੁਰਾਸੀ। ਪੁਲਿਸ ਉੱਪਰ ਦਬਾਅ ਵੱਧਦਾ ਹੈ। ਲੋਕ ਕਹਿੰਦੇ ਹਨ, ਕਾਤਲ ਨੂੰ ਫੜੋ, ਸਾਡੇ ਬੱਚੇ ਮਰ ਰਹੇ ਹਨ। ਇੰਨਾ ਦਬਾਅ ਪੈਣ ਤੋਂ ਬਾਅਦ ਪੁਲਿਸ ਨੇ ਇੱਕ ਬੰਦੇ ਨੂੰ ਫੜਿਆ ਅਤੇ ਜ਼ਬਰਦਸਤੀ ਉਸ ਉੱਪਰ ਦੋਸ਼ ਲਗਾਏ ਗਏ। ਲੋਕਾਂ ਨੇ ਉਸ ਨੂੰ ਬਹੁਤ ਜ਼ਿਆਦਾ ਤਾਅਨੇ ਮਾਰੇ ਅਤੇ ਇਹ ਸਭ ਸਭ ਕੁਝ ਸੁਣ ਕੇ ਉਸ ਬੰਦੇ ਨੇ ਆਤਮ ਹੱਤਿਆ ਕਰ ਲਈ। ਅਤੇ ਦੂਸਰੇ ਪਾਸੇ ਚਿਕਾਤਲੋ ਇੱਕ ਨਵੇਂ ਸ਼ਿਕਾਰ ਦੀ ਭਾਲ ਕਰ ਰਿਹਾ ਸੀ। ਇਹੀ ਪੁਲਿਸ ਦੀ ਸਭ ਤੋਂ ਵੱਡੀ ਗਲਤੀ ਸੀ। ਚਿਕਾਤਲੋ ਦੀ ਸਭ ਤੋਂ ਖਤਰਨਾਕ ਗੱਲ ਇਹ ਸੀ ਕਿ ਉਹ ਦੇਖਣ ਵਿੱਚ ਬਿਲਕੁਲ ਹੀ ਨੋਰਮਲ ਸੀ। ਉਸ ਦੀ ਘਰਵਾਲੀ ਸੀ, ਦੋ ਬੱਚੇ ਸਨ। ਉਹ ਨੌਕਰੀ ਕਰਦਾ ਸੀ, ਪੜ੍ਹਿਆ ਲਿਖਿਆ ਸੀ, ਇੱਕ ਹੱਸਦਾ ਖੇਡਦਾ ਆਦਮੀ ਸੀ। ਕੋਈ ਸੋਚ ਨਹੀਂ ਸਕਦਾ ਸੀ ਕਿ ਇਹ ਇੱਕ ਹੱਸਦਾ ਖੇਡਦਾ ਆਦਮੀ ਰਾਤ ਨੂੰ ਦੈਂਤ ਬਣ ਜਾਂਦਾ ਹੈ। ਉਹ ਬਹੁਤ ਸਾਵਧਾਨ ਸੀ, ਕਦੇ ਪੈਰਾਂ ਦੇ ਨਿਸ਼ਾਨ ਨਹੀਂ ਛੱਡਦਾ ਸੀ, ਕਦੇ ਸਾਈਟ ਉੱਪਰ ਚਾਕੂ ਨਹੀਂ ਛੱਡਦਾ ਸੀ। ਉਹ ਲਾਸ਼ਾਂ ਨੂੰ ਕੱਟ ਕੇ ਵੱਖ-ਵੱਖ ਜਗ੍ਹਾ ਉੱਪਰ ਸਿੱਟ ਦਿੰਦਾ ਸੀ। ਉਸ ਦੇ ਕੱਪੜਿਆਂ ਉੱਪਰ ਕਦੇ ਵੀ ਖੂਨ ਨਹੀਂ ਲੱਗਦਾ ਸੀ। ਉਹ ਪੁਲਿਸ ਤੋਂ ਹਰ ਸਮੇਂ ਦੋ ਤਿੰਨ ਕਦਮ ਅੱਗੇ ਰਹਿੰਦਾ ਸੀ। ਫਿਰ ਸਾਲ ਆਉਂਦਾ ਹੈ ਉੱਨੀ ਸੌ ਨੱਬੇ। ਪੰਜ ਨਵੰਬਰ ਉੱਨੀ ਸੌ ਨੱਬੇ ਵਾਲੇ ਦਿਨ ਇੱਕ ਸਟੇਸ਼ਨ ਦੇ ਨੇੜੇ ਚਿਕਾਤਲੋ ਇੱਕ ਬੱਚੇ ਨੂੰ ਲੈ ਕੇ ਜਾ ਰਿਹਾ ਸੀ। ਦੋ ਪੁਲਿਸ ਅਫਸਰ ਉਸ ਨੂੰ ਦੇਖ ਰਹੇ ਸਨ, ਕਿਉਂਕਿ ਉਹ ਕੁਝ ਹਫ਼ਤਿਆਂ ਤੋਂ ਉਸ ਦਾ ਪਿੱਛਾ ਕਰ ਰਹੇ ਸਨ। ਪੁਲਿਸ ਨੂੰ ਉਹਨਾਂ ਦਾ ਵਿਵਹਾਰ ਸ਼ੱਕੀ ਲੱਗਿਆ ਸੀ। ਜਦੋਂ ਉਸ ਨੇ ਜੰਗਲ ਵੱਲ ਜਾਣ ਦੀ ਕੋਸ਼ਿਸ਼ ਕੀਤੀ ਅਤੇ ਨਾਲ ਉਸ ਦੇ ਇੱਕ ਬੱਚਾ ਵੀ ਸੀ, ਪੁਲਿਸ ਨੇ ਉਸ ਨੂੰ ਰੋਕਿਆ। ਉਸ ਦੀ ਜੇਬ ਵਿੱਚੋਂ ਰੱਸੀ, ਇੱਕ ਛੋਟਾ ਚਾਕੂ ਅਤੇ ਖੂਨ ਦੇ ਦਾਗ ਵਾਲੇ ਰੁਮਾਲ ਮਿਲੇ। ਫਿਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਚਿਕਾਤਲੋ ਨੇ ਸਭ ਤੋਂ ਪਹਿਲਾਂ ਕਿਹਾ, ਮੈਂ ਬੇਕਸੂਰ ਹਾਂ। ਪਰ ਜਦੋਂ ਡੀ ਐਨ ਏ ਟੈਸਟ ਕੀਤਾ ਗਿਆ ਤਾਂ ਤਾਂ ਇਹ ਸਾਬਤ ਹੋ ਗਿਆ ਕਿ ਇਹੀ ਖੂਨੀ ਹੈ। ਉਸ ਤੋਂ ਬਾਅਦ ਉਹ ਇਹ ਸਭ ਕਸੂਰ ਮੰਨ ਗਿਆ। ਫਿਰ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਉਸ ਨੂੰ ਕੋਰਟ ਵਿੱਚ ਇੱਕ ਪਿੰਜਰੇ ਵਿੱਚ ਰੱਖਿਆ ਗਿਆ, ਕਿਉਂਕਿ ਲੋਕ ਉਸ ਨੂੰ ਮਾਰਨਾ ਚਾਹੁੰਦੇ ਸਨ। ਉਹ ਕਈ ਵਾਰ ਹੱਸਦਾ, ਕਈ ਵਾਰ ਜੱਜ ਦੀਆਂ ਅੱਖਾਂ ਵਿੱਚ ਵੇਖਦਾ ਅਤੇ ਫਿਰ ਹੌਲੀ ਆਵਾਜ਼ ਵਿੱਚ ਕਹਿੰਦਾ, ਤੁਹਾਨੂੰ ਪਤਾ ਨਹੀਂ ਮੇਰੇ ਅੰਦਰ ਕੀ ਚੱਲਦਾ ਸੀ। ਜੱਜ ਨੇ ਇੱਕ ਸੌ ਪੈਂਹਠ ਦਿਨਾਂ ਦੀ ਸੁਣਵਾਈ ਤੋਂ ਬਾਅਦ ਕਿਹਾ, ਤੂੰ ਇਨਸਾਨ ਨਹੀਂ, ਦੈਂਤ ਹੈ, ਅਤੇ ਉਸ ਨੂੰ ਸਜ਼ਾਏ ਮੌਤ ਦਿੱਤੀ ਗਈ। ਫਿਰ ਜਦੋਂ ਉਸ ਨੂੰ ਫਾਂਸੀ ਉੱਪਰ ਟੰਗਣ ਲੱਗੇ ਤਾਂ ਉਸ ਨੂੰ ਪੁੱਛਿਆ ਗਿਆ, ਤੇਰੀ ਕੋਈ ਆਖਰੀ ਇੱਛਾ? ਤਾਂ ਉਸ ਨੇ ਕਿਹਾ, ਹਾਂ, ਜਲਦੀ ਕਰੋ, ਮੈਨੂੰ ਦੇਰ ਪਸੰਦ ਨਹੀਂ ਹੈ। ਅਤੇ ਇਸ ਤਰ੍ਹਾਂ ਫਿਰ ਇਸ ਚਿਕਾਤਲੋ ਦੀ ਮੌਤ ਹੋ ਗਈ। ਇਸ ਤਰ੍ਹਾਂ ਅਜਿਹੇ ਬੰਦੇ ਕਈ ਵਾਰ ਅਜਿਹੇ ਦੈਂਤ ਹੁੰਦੇ ਹਨ ਜੋ ਰਾਤ ਦੇ ਹਨੇਰੇ ਵਿੱਚ ਨਹੀਂ, ਦਿਨ ਦੀ ਭੀੜ ਵਿੱਚ ਹੀ ਛੁਪੇ ਹੁੰਦੇ ਹਨ।
ਤਾਂ ਇਹ ਸੀ ਕਹਾਣੀ ਪੂਰੀ Anderi Chikatilo ਦੀ, ਜਿਸ ਨੇ ਟੋਟਲ ਛਪੰਜਾ ਕਤਲ ਕੀਤੇ ਸਨ। ਜੇਕਰ ਤੁਹਾਨੂੰ ਇਹ ਡਾਕੂਮੈਂਟਰੀ ਸਟੋਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।